ਸੋਹਰਾਬ ਨੂੰ ਪਤਾ ਸੀ ਜੋ ਸਿਚੁਏਸ਼ਨ ਸੀ ਤੁਹਾਡੀ?
ਨਹੀਂ, ਉਹ ਛੋਟਾ ਆ। ਨਹੀਂ, ਉਹਦੀ ਮਾਂ ਨੂੰ ਪਤਾ ਹੋ ਸਕਦਾ, ਉਹ ਸਾਰਾ ਕੁਝ ਦੇਖਦੀ ਸੋਸ਼ਲ ਮੀਡੀਆ, ਲੱਲਾ ਬੱਬਾ ਜੋ ਵੀ ਆ। ਮੈਂ ਤੇ ਇੱਦਾਂ ਬੋਲਦਾ ਹੁੰਦਾ ਸਿੱਧਾ ਆ ਨਾ, ਜਿਹੜਾ ਬੰਦਾ ਬਨਾਵਟੀ ਹੋਵੇ ਨੇ ਬਨਾਵਟੀ ਗੱਲਾਂ ਕਰਨੀਆਂ। ਮੈਂ ਮਾੜਾ ਹੋ ਸਕਦਾ, ਮੈਂ ਮਾੜਾ ਹੋ ਸਕਦਾ, ਪਰ ਮੇਰੇ ਫਾਦਰ ਸਾਹਿਬ ਤਾਂ ਨਹੀਂ ਮਾੜੇ ਸੀ, ਮੇਰੀ ਮਾਂ ਤਾਂ ਨਹੀਂ ਮਾੜੀ। ਤੁਸੀਂ ਆਟੋਮੈਟਿਕ ਇੱਕ ਦੁੱਖ ਦਾ ਫੋਨ, ਮੈਂ ਤਾਂ ਇਹ ਗੱਲਾਂ ਸਿੱਧੀਆਂ ਬੋਲਦਾ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਕਿਹੜਾ ਕਿਸੇ ਦਾ ਕੁਝ ਦੇਣਾ।
ਫੋਨ ਆਇਆ ਕਦੀ?
ਨਹੀਂ,
ਬਿਲਕੁਲ ਨਹੀਂ, ਫਾਦਰ ਸਾਹਿਬ ਦੇ ਲਈ ਵੀ ਨਹੀਂ।
ਬਿਲਕੁਲ ਵੀ ਫੋਨ ਨਹੀਂ, ਕੋਈ ਮੈਸੇਜ, ਕੁਛ ਨਹੀਂ। ਮੈਂ ਤਦੇ ਆ ਜਦੋਂ ਮੈਂ ਕੈਨੇਡਾ ਦੇ ਵਿੱਚ ਰਿਹਾ ਉਸੇ ਟਾਊਨ 'ਚ, ਤਾਂ ਮੈਨੂੰ ਹਰ ਕੋਈ ਕਹਿੰਦਾ ਸੀ ਸੌਰਵ ਨੂੰ ਮਿਲਣਾ, ਤੂੰ ਜਲਦੀ ਠੀਕ ਹੋ ਜਾ, ਕਿਉਂਕਿ ਮੈਂ ਉਹਨੂੰ ਮਿਲਿਆ ਸੀਗਾ ਪਹਿਲਾਂ, ਜਿਹੜੀਆਂ ਫੋਟੋਆਂ ਤੁਹਾਡੇ ਸਾਹਮਣੇ ਆਈਆਂ ਸੀ। ਉਹਨੂੰ ਮਿਲ ਕੇ ਸ਼ਾਇਦ ਮੇਰੇ ਮਨ 'ਚ ਕੋਈ ਚੀਜ਼ ਆ ਗਈ ਹੋਵੇ, ਮੈਂ ਡਿਪਰੈਸ਼ਨ 'ਚ ਗਿਆ, ਐਂਜ਼ਾਇਟੀ 'ਚ ਗਿਆ, ਜਾਂ ਕੀ ਚੀਜ਼ਾਂ ਆ ਗਈਆਂ, ਮੈਨੂੰ ਨਹੀਂ ਪਤਾ। ਮੈਂ ਕਹਿੰਦਾ ਯਾਰ ਤੁਹਾਡੀ ਕੋਈ ਵਿਰੋਧਤਾ ਹੋ ਸਕਦੀ ਆ ਮੇਰੇ ਨਾਲ, ਮੇਰੇ ਮਾਂ-ਬਾਪ ਦੇ ਨਾਲ ਤਾਂ ਨਹੀਂ। ਮੇਰੇ ਡੈਡੀ ਦੀ ਡੈਥ ਹੋਈ, ਫਿਰ ਜਦੋਂ ਡੈਡੀ ਦੀ ਡੈਥ ਦਾ ਮੈਨੂੰ ਪਤਾ ਲੱਗਾ ਤੇ ਮੈਨੂੰ ਪਤਾ ਲੱਗ ਗਿਆ ਵੀ ਯਾਰ ਉੱਥੇ ਵੀ ਕੋਈ ਗੱਲ ਨਹੀਂ ਹੋਈ। ਫਿਰ ਮੈਂ ਆਟੋਮੈਟਿਕਲੀ ਕਹਿੰਦੇ ਨਹੀਂ, ਮੈਂ ਫਿਰ ਬਸ ਇੱਦਾਂ, ਮੈਂ ਕੁਛ ਨਹੀਂ ਕਹਿੰਦਾ ਕਿਸੇ ਨੂੰ, ਮੈਂ ਬਸ ਇੱਦਾਂ ਹੋ ਰਿਹਾ। ਤੁਹਾਨੂੰ ਤੁਹਾਡੀ ਲਾਈਫ ਮੁਬਾਰਕ, ਮੈਨੂੰ ਮੇਰੀ ਲਾਈਫ ਮੁਬਾਰਕ। ਇੱਕ ਜ਼ਿੰਦਗੀ ਦਾ ਇੱਕ ਪੜਾਅ ਹੁੰਦਾ ਆ, ਠੀਕ ਹੈ ਨਾ। ਮੈਂ ਮਾੜਾ ਹੋ ਸਕਦਾ ਹਾਂ, ਤੁਸੀਂ ਮਾੜੇ ਹੋ ਸਕਦੇ ਆ, ਚੀਜ਼ਾਂ ਮਾੜੀਆਂ ਹੋ ਸਕਦੀਆਂ, ਇਸ ਕਰਕੇ ਠੀਕ ਆ। ਜਦੋਂ ਟਾਈਮ ਆਉਣਾ, ਵਕਤ ਆਉਣਾ, ਉਹਨੂੰ ਵਕਤ ਨੇ ਫੇਰ ਮੁੜ ਕੇ ਮੈਨੂੰ ਚੀਜ਼ਾਂ ਦਿਖਾ ਦੇਣੀਆਂ। ਇਸ ਕਰਕੇ ਮੈਂ ਸਫਾਈਆਂ ਦੇਵਾਂ, ਤੁਸੀਂ ਸਫਾਈਆਂ ਦਿਓ, ਬਹੁਤ ਚੀਜ਼ਾਂ। ਜਦੋਂ ਇਹ ਚੀਜ਼ ਹੋਈ ਆ, ਮੈਂ ਕਦੇ ਬੋਲਦਾ ਨਹੀਂ ਹੁੰਦਾ ਵੀ ਮੇਰੀਆਂ ਚੀਜ਼ਾਂ। ਮੇਰਾ ਡਿਵੋਰਸ ਹੋ ਗਿਆ ਸੀ 2018, ਮੈਂ ਕੈਨੇਡਾ ਛੱਡ ਕੇ ਆ ਗਿਆ ਸੀਗਾ, ਠੀਕ ਹੈ ਨਾ। ਮੈਂ ਕਦੇ ਤੁਹਾਨੂੰ interview ਕੀਤੀ, ਕਦੇ ਬੋਲਦਾ ਨਹੀਂ ਹੁੰਦਾ।
ਆਫ ਕੈਮਰਾ ਚਾਹੇ ਅਸੀਂ ਗੱਲ ਕੀਤੀ ਸੀ ਇਹਦੇ ਬਾਰੇ।
ਕੀਤੀ, ਆਫ ਕੈਮਰਾ ਕਰਦੇ ਹਾਂ। ਮੈਂ ਕਿਹਾ ਸੀ ਕੈਨੇਡਾ ਮੈਨੂੰ ਖਾ ਗਿਆ, ਮੈਂ ਇਹ ਗੱਲ ਕਹਿ ਕੇ ਆ ਗਿਆ ਸੀ, ਮੈਂ ਮੁੜ ਕੇ ਕੈਨੇਡਾ ਨਹੀਂ ਜਾਣਾ। ਡੈਡੀ ਜੀ ਨੂੰ ਕਹਿੰਦਾ ਹੁੰਦਾ ਸੀਗਾ, ਉਹ ਜਿਹੜਾ PR card ਮਿਲਦਾ ਹੁੰਦਾ 5 ਸਾਲਾਂ ਦਾ, ਉਹ 'ਚ 4.5 ਸਾਲ ਰਾਣਾ ਇੰਡੀਆ ਰਿਹਾ, ਫੇਰ ਤਰੱਕੀ ਕਰਕੇ ਗਿਆ, ਜ਼ੀਰੋ ਤੋਂ ਫੇਰ ਇੱਥੇ ਆ ਗਿਆ। ਫੇਰ ਮੈਂ ਆਪਣੀ ਮੰਮੀ ਨੂੰ ਇਹ ਗੱਲ ਕਹਿ ਕੇ ਸੀ, ਮੈਂ ਕਿਹਾ ਯਾਰ ਮੈਂ ਕਿੱਦਾਂ ਦਾ ਮੁੰਡਾ ਆ ਮੰਮੀ, ਮੈਂ ਪਿੰਡ ਤੋਂ ਉੱਠ ਕੇ ਇੰਨੀ ਤਰੱਕੀ ਕਰਕੇ ਇੱਥੇ ਗਿਆ, ਮੈਂ ਕੈਨੇਡਾ ਗਿਆ, ਮੈਂ ਇੱਦਾਂ ਫੇਰ ਆ ਗਿਆ, ਫੇਰ ਕਿਹੜੀ ਕੰਟਰੀ ਹੋ ਗਈ, ਕੀ ਚੀਜ਼ਾਂ, ਮੈਂ ਫੇਰ ਮੰਮੀ ਇੱਥੇ ਹੋਇਆ, ਮੈਂ ਫੇਰ ਇੱਥੇ ਆਇਆ। ਮੈਂ ਕਿਹਾ ਮੰਮੀ ਜਦੋਂ ਮੈਂ ਇੱਥੇ ਆਇਆ, ਇਹ ਗੱਲ ਹੈਗੀ 2022 ਦੀ, ਜਦੋਂ ਜਗਰਾਤਾ ਕਰਾਇਆ।
ਬਾਈ ਦੀ,
ਮੈਂ ਕਿਹਾ ਮੰਮੀ ਜਦੋਂ ਮੈਂ ਇੱਥੇ ਆਇਆ, ਮੈਂ ਕਿਹਾ ਮੇਰਾ ਫੇਰ ਜਾਣ ਦਾ ਟਾਈਮ ਆ ਗਿਆ।